ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਦੋਸਤੋ? ਹੋਰ ਠੀਕ ਹੋ? ਤੜਕੇ ਤੜਕੇ ਚੱਲੇ ਸੀ ਅੱਜ ਸੈਰ ਤੇ, ਤੇ ਅੱਜ ਇੱਕ ਹੋਰ ਚੀਜ਼ ਸਾਹਮਣੇ ਆਈ, ਕੁਦਰਤੀ ਚੀਜ਼, ਜਿਹੜੀ ਕਿ ਚੜ੍ਹਦੇ ਸਿਆਲ ਦੀ ਆਪਾਂ ਨੂੰ ਨਿਸ਼ਾਨੀ ਹੈ, ਸ਼ੁਰੂਆਤ ਹੈ। ਤੇ ਤੁਹਾਨੂੰ ਵਿਖਾਉਣੇ ਆ, ਉਹ ਕਰਾਉਣੇ ਆ ਤੁਹਾਨੂੰ ਦਰਸ਼ਨ। ਗਾਂਹ ਜਾ ਕੇ ਤਾਂ ਇਸ ਚੀਜ਼ ਨੇ ਬਹੁਤ ਜ਼ਿਆਦਾ ਆਪਣਾ ਫਾਇਦਾ ਵੀ ਕਰਨਾ, ਫਸਲਾਂ ਦਾ ਵੀ ਫਾਇਦਾ ਕਰਨਾ ਅਤੇ ਨਾਲ ਨਾਲ ਇਹਦਾ ਨੁਕਸਾਨ ਤਾਂ ਚਲੋ ਕੁਦਰਤੀ ਚੀਜ਼ਾਂ ਦੇ ਹੁੰਦੇ ਆਏ ਹੈ, ਜਿੱਥੇ ਫਾਇਦੇ ਆ ਉੱਥੇ ਨੁਕਸਾਨ ਵੀ ਹੈ। ਮੈਂ ਗੱਲ ਕਰ ਰਿਹਾ ਸੀ ਧੁੰਦ ਦੀ, ਅਤੇ ਧੁੰਦ ਤੁਹਾਨੂੰ ਵਿਖਾਉਣ ਲੱਗਿਆ ਮੈਂ। ਅੱਜ ਮੈਂ ਨਾ ਜਾ ਰਿਹਾ ਸੀ ਸੈਰ 'ਤੇ, ਵੈਸੇ ਤਾਂ ਡੇਲੀ ਜਾਈਦਾ, ਪਰ ਅੱਜ ਜਦੋਂ ਨਿਕਲਿਆ ਮੈਂ ਹੁਣ ਘਰੋਂ ਬਾਹਰ ਤੇ ਨਾ ਕਾਫੀ ਧੁੰਦ ਮੈਨੂੰ ਲੱਗੀ ਖੇਤਾਂ ਦੇ ਵਿੱਚ, ਕਿਉਂ ਖੇਤਾਂ ਦੇ ਵਿੱਚ ਬੈਠੇ ਆ ਨਾ, ਖੇਤਾਂ 'ਚ ਧੁੰਦ ਪਹਿਲਾਂ ਆ ਜਾਂਦੀ ਹੈ, ਪਤਾ ਲੱਗ ਜਾਂਦਾ। ਸੋ ਤੁਹਾਨੂੰ ਇੱਧਰ ਮੈਂ ਵਿਖਾਉਣਾ ਸਾਹਮਣੇ, ਕਰੋ ਦਰਸ਼ਨ। ਦਿਸ ਰਹੀ ਹੈ ਜੀ? ਹੈ ਤਾਂ ਮਤਲਬ ਕਿ ਨਾ ਜਿਸ ਤਰ੍ਹਾਂ ਆਪਣੀਆਂ ਧੂੰਏਂ ਦੀਆਂ ਲਹਿਰਾਂ ਜਿਹੀਆਂ ਆਉਂਦੀਆਂ ਹੁੰਦੀਆਂ ਉਸ ਟਾਈਪ ਦੀ ਹੈ, ਪਰ ਹੈ ਧੁੰਦ ਹੈ। ਮੈਂ ਜਦੋਂ ਇਹਦੇ ਵਿੱਚ ਦੀ ਕ੍ਰੋਸ ਕੀਤਾ ਨਾ, ਉਹ ਪਿੱਛੇ ਰਹਿ ਗਿਆ ਆਪਣਾ ਰਸਤਾ, ਉੱਥੋਂ ਦੀ ਕ੍ਰੋਸ ਕੀਤਾ, ਉੱਥੇ ਕਾਫੀ ਸੀ, ਤਾਂ ਉਸ ਤੋਂ ਅੱਗੇ ਮੈਨੂੰ ਕੁਛ ਵੀ ਨਜ਼ਰ ਨਹੀਂ ਆਇਆ। ਅਤੇ ਜਦੋਂ ਆਪਾਂ ਇਸ ਤਰ੍ਹਾਂ ਚੱਲਦੇ ਹਾਂ ਅੱਗੇ, ਇੱਧਰ ਘਟਦੀ ਜਾਂਦੀ ਹੈ ਅਤੇ ਇੱਧਰ ਪਿੱਛੇ ਮਤਲਬ ਕਿ ਸੂਰਜ ਆਪਦੇ ਬੰਨੀ, ਸੂਰਜ ਦਾ ਵੀ ਚੜ੍ਹਾਅ ਹੋ ਰਿਹਾ ਉੱਧਰ ਪਿੱਛੋਂ। ਆਹ ਸਾਹਮਣੇ ਦਿਸ ਰਿਹਾ ਉਹ ਥੋੜ੍ਹਾ ਜਿਹਾ ਤੁਹਾਨੂੰ ਇੱਥੋਂ ਜੋ ਇਹ ਇਸ ਜਗ੍ਹਾ ਤੋਂ ਥੋੜ੍ਹਾ ਜਿਹਾ ਲਾਲੀ ਜਿਹੀ ਹੈ, ਅਤੇ ਸੂਰਜ ਆਪਦੇ ਨੇ ਧੁੰਦ ਨੂੰ ਖਿੱਚਣੀ ਸ਼ੁਰੂ ਕਰਤੀ। ਕੁਦਰਤੀ ਵਰਤਾਰਾ ਇਹ, ਹਰ ਇੱਕ ਪੌਦੇ ਦੀਆਂ ਜਿਹੜੀਆਂ ਤਾਹਾਂ ਟੋਪ ਦੀਆਂ ਪੱਤੀਆਂ ਹੁੰਦੀਆਂ, ਹਰ ਇੱਕ ਦਰਖਤ ਦੀਆਂ ਜਿਹੜੀਆਂ ਟੋਪ ਦੀਆਂ ਪੱਤੀਆਂ ਹੁੰਦੀਆਂ, ਅਤੇ ਹੋਰ ਕੁਦਰਤੀ ਜਿੰਨਾ ਵਰਤਾਰਾ ਸਾਰਾ ਸੂਰਜ ਚੜ੍ਹਨ ਦੇ ਨਾਲ ਉਹ ਸੂਰਜ ਦੇ ਨਹੀਂ ਆਕਰਸ਼ਿਤ ਹੋ ਜਾਂਦਾ, ਸੂਰਜ ਕੰਨੀ ਉਹਨੇ ਮੁੜਨਾ ਹੀ ਮੁੜਨਾ। ਸੋ ਇਹੀ ਕੁਛ ਹੈ, ਇਹ ਕੁਦਰਤ ਹੈ, ਬਾਬੇ ਨਾਨਕ ਦੀ ਬਖਸ਼ੀ ਹੋਈ ਕੁਦਰਤ ਹੈ, ਪਰਮਾਤਮਾ ਦੀ ਕੁਦਰਤ ਹੈ, ਕੁਦਰਤ ਖੁਦ ਪਰਮਾਤਮਾ ਹੈ। ਸੋ ਦੇਖ ਸਕਦੇ ਹੋ ਤੁਸੀਂ ਨਜ਼ਾਰਾ, ਆਹ ਦੇਖੋ ਖੇਤਾਂ ਦੇ ਵਿੱਚ ਧੁੰਦ ਦੇ ਨਜ਼ਾਰੇ। ਮਿਟੀ ਧੁੰਦ ਜੱਗ ਚਾਨਣ ਹੋਇਆ, ਬਾਬਾ ਨਾਨਕ ਜੀ ਨੇ ਕਦੇ ਗੁਰਬਾਣੀ ਦੇ ਵਿੱਚ ਲਿਖਿਆ ਹੈ, ਆਪਾਂ ਪੜ੍ਹਦੇ ਹਾਂ। ਸੋ ਇਹ ਧੁੰਦ ਹੈ ਜਿਹੜੀ, ਇਹ ਵੱਖਰੀ ਧੁੰਦ ਹੈ। ਉਹ ਜਿਹੜੀ ਧੁੰਦ ਦਾ ਨਾਂ ਲਿਆ ਬਾਬਾ ਜੀ ਨੇ, ਇੱਕ ਐਗਜੈਂਪਲ ਦਿੱਤੀ ਹੋਈ ਹੈ ਵੀ ਧੁੰਦ ਤੋਂ ਬਾਅਦ ਜਦੋਂ ਧੁੰਦ ਚੱਕੀ ਜਾਂਦੀ ਹੈ ਤਾਂ ਇੱਕ ਚਾਨਣ ਹੋ ਜਾਂਦਾ ਹੈ। ਇਸ ਤਰ੍ਹਾਂ ਹੀ ਮਨੁੱਖੀ ਮਨ ਦੇ ਅੰਦਰ ਜਦੋਂ ਵਿਕਾਰਾਂ ਦਾ ਜਾਂ ਹੋਰ ਜਿੰਨੇ ਵੀ ਵੈਲ ਕਰਦਾ ਬੰਦਾ ਜਾਂ ਕੁਛ ਵੀ ਹੈ, ਉਹਨਾਂ ਦਾ ਜਦੋਂ ਦੂਰ ਹੋ ਜਾਂਦੇ ਆ ਤਾਂ ਇੱਕ ਚਾਨਣ ਹੋ ਜਾਂਦਾ ਜ਼ਿੰਦਗੀ ਦੇ ਵਿੱਚ। ਤਾਂ।